ਰੋਹੀ ਦਾ ਫੁੱਲ, ਸੂਬੇਦਾਰ ਸ਼ਿਵ ਸਿੰਘ ਦੀ ਸਵੈ ਜੀਵਨੀ ਦੇ ਦੂਜੇ ਭਾਗ ਦੇ ਦੂਜੇ ਅਧਿਆਇ ਦਾ ਦੂਜਾ ਹਿੱਸਾ, ਪਰਿਵਾਰਕ ਯਾਦਾਂ, ਪਿਛਲੀਆਂ ਅਗਲੀਆਂ ਤੇ ਰਿਸ਼ਤੇਦਾਰੀਆਂ। ਹੁਣ ਵਾਰੀ ਮੇਰੇ ਅਗਲੇ ਪਰਿਵਾਰ ਦੀਆਂ ਯਾਦਾਂ ਬਾਰੇ। ਮੇਰੀ ਮਾਈ ਚਿੰਤ ਕੌਰ ਦੇ ਦੱਸਣ ਮੁਤਾਬਕ ਮੇਰਾ ਜਨਮ ਅੱਸੂ ਮਹੀਨੇ ਦਿਨ ਵੀਰਵਾਰ ਸੀ। ਉਸ ਵੇਲੇ ਸਾਰੇ ਲੋਕ ਅਨਪੜ੍ਹ ਤੇ ਸੰਮਤ ਵਿਕਰਮੀ ਚੱਲਦਾ ਸੀ, ਜਿਸ ਦਾ ਅੰਗਰੇਜ਼ੀ ਸੰਮਤ ਨਾਲ ਕੋਈ ਸਿੱਧਾ ਮੇਲ ਜੋਲ ਨਹੀਂ ਸੀ। ਤਦ ਮੈਂ ਹਿਸਾਬ ਯਾਨੀ ਅਨੁਮਾਨ ਲਾਇਆ ਸੀ ਕਿ ਮੇਰਾ ਜਨਮ ਪੱਚੀ ਸਤੰਬਰ ਉੱਨੀ ਸੌ ਚੌਂਤੀ ਨੂੰ ਬਣਦਾ ਹੈ, ਪਰ ਇਸ ਦਾ ਮੇਰੇ ਕੋਲ ਲਿਖਤੀ ਸਬੂਤ ਵੀ ਕੋਈ ਨਹੀਂ ਸੀ। ਜਦੋਂ ਮੈਂ ਜਲੰਧਰ ਛਾਉਣੀ ਵਿਖੇ ਚਾਰ ਨੌ ਉੱਨੀ ਸੌ ਤਰਵੰਜਾ ਨੂੰ ਫੌਜ ਵਿੱਚ ਭਰਤੀ ਹੋਇਆ ਸਾਂ, ਤਦ ਮੈਂ ਆਪਣੇ ਅਨੁਮਾਨ ਮੁਤਾਬਕ ਆਪਣੀ ਉਮਰ ਉੱਨੀ ਸਾਲ ਲਿਖਵਾਈ ਸੀ। ਪਰ ਫੌਜ ਵਿੱਚ ਭਰਤੀ ਕਰਨ ਵਾਲਿਆਂ ਨੂੰ ਸ਼ੱਕ ਸੀ ਕਿ ਹਰ ਭਰਤੀ ਹੋਣ ਵਾਲਾ ਗੱਭਰੂ ਆਪਣੀ ਉਮਰ ਘੱਟ ਲਿਖਵਾਉਂਦਾ ਹੈ। ਉਹ ਭਰਤੀ ਹੋਣ ਵਾਲੇ ਹਰ ਗੱਭਰੂ ਦੀ ਲਿਖਵਾਈ ਉਮਰ ਵਿੱਚ ਆਪਣੇ ਆਪ ਵੱਲੋਂ ਹੀ ਸਾਰਿਆਂ ਦੀ ਉਮਰ ਵਿੱਚ ਇੱਕ ਸਾਲ ਹੋਰ ਜੋੜ ਦਿੰਦੇ ਸਨ, ਜਿਸ ਕਰਕੇ ਮੇਰੀ ਉਮਰ ਵੀ ਉਹਨਾਂ ਉੱਨੀ ਦੀ ਥਾਂ ਵੀਹ ਸਾਲ ਲਿਖ ਦਿੱਤੀ ਤੇ ਭਰਤੀ ਤਰੀਕ ਨੂੰ ਹੀ ਆਧਾਰ ਮੰਨ ਕੇ ਮੇਰਾ ਜਨਮ ਚਾਰ ਨੌ ਉੱਨੀ ਸੌ ਤੇਤੀ ਆਪਣੇ ਆਪ ਲਿਖ ਦਿੱਤਾ ਸੀ, ਜਿਸ ਨੂੰ ਹੁਣ ਮੈਂ ਪ੍ਰਵਾਨ ਕਰ ਚੁੱਕਿਆ ਤੇ ਲਿਖਤੀ ਸਬੂਤ ਸਮਝ ਕੇ ਮੈਂ ਹੁਣ ਆਪਣੀ ਉਮਰ ਇਹੀ ਦੱਸਦਾ ਹਾਂ। ਹੋਰ ਕੋਈ ਹੁਣ ਚਾਰਾ ਵੀ ਨਹੀਂ ਬਚਦਾ ਤੇ ਨਾ ਹੀ ਕੋਈ ਹੋਰ ਲਿਖਤੀ ਸਬੂਤ ਹੀ ਹੈ। ਮੇਰੀ ਪਤਨੀ ਬਲਵੰਤ ਕੌਰ ਦੀ ਜਨਮ ਤਰੀਕ ਬਾਰੇ ਵੀ ਸਾਡੇ ਕੋਲ ਕੋਈ ਲਿਖਤੀ ਸਬੂਤ ਨਹੀਂ ਹੈ, ਪਰ ਮੇਰੇ ਪੁੱਤਰਾਂ ਤੇ ਪੁੱਤਰੀ ਦੀ ਸਹੀ ਜਨਮ ਤਰੀਕ ਮੇਰੇ ਕੋਲ ਲਿਖੀ ਹੋਈ ਹੈ, ਜੋ ਇਸ ਤਰ੍ਹਾਂ ਹੈ। ਬਲਵੀਰ ਸਿੰਘ ਦਾ ਜਨਮ ਚਾਰ ਪੰਜ ਉੱਨੀ ਸੌ ਸਤਵੰਜਾ, ਪਿੰਡ ਸੁਨੜਾ ਵਾਲਾ ਨਾਨਕੇ ਘਰ। ਬਲਵਿੰਦਰ ਸਿੰਘ ਸੋਲਾਂ ਬਾਰਾਂ ਉੱਨੀ ਸੌ ਉਨਾਹਠ, ਪਿੰਡ ਸੁਨੜਾ ਵਾਲਾ ਨਾਨਕੇ ਘਰ। ਜਸਵਿੰਦਰ ਸਿੰਘ ਸਤਾਈ ਚਾਰ ਉੱਨੀ ਸੌ ਤਰੇਹਠ, ਪਿੰਡ ਕਾਲਵਾਂ ਆਪਣੇ ਘਰ। ਮਨਜੀਤ ਕੌਰ ਨੌ ਸੱਤ ਉੱਨੀ ਸੌ ਸਤਾਹਠ, ਪਿੰਡ ਕਾਲਵਾਂ ਆਪਣੇ ਘਰ। ਪਰ ਪ੍ਰਾਇਮਰੀ ਸਕੂਲ ਪਿੰਡ ਕਾਲਵਾਂ ਦੋਨਾਂ ਵਿੱਚ ਪੜ੍ਹਾਈ ਕਰਨ ਵਾਸਤੇ ਪਹਿਲੀ ਜਮਾਤ ਵਿੱਚ ਦਾਖਲ ਕਰਾਉਣ ਵਾਸਤੇ ਬਲਵੰਤ ਕੌਰ ਨੇ ਪਤਾ ਨਹੀਂ ਇਹਨਾਂ ਦੀ ਜਨਮ ਤਰੀਕ ਕੀ ਲਿਖਵਾਈ ਹੋਵੇਗੀ। ਮੈਂ ਉਸ ਵੇਲੇ ਫੌਜ ਵਿੱਚ ਸੀ। ਇਹ ਪਤਾ ਕਰਨ ਵਾਸਤੇ ਮੈਨੂੰ ਹੁਣ ਤੱਕ ਵੀ ਧਿਆਨ ਨਹੀਂ ਆਇਆ ਹੈ। ਪਤਾ ਨਹੀਂ ਉਹਨਾਂ ਦੀ ਪੜ੍ਹਾਈ ਵਾਲੇ ਸਰਟੀਫਿਕੇਟ ਉੱਪਰ ਜਨਮ ਤਰੀਕ ਕੀ ਲਿਖੀ ਹੈ। ਬਲਵੀਰ ਸਿੰਘ। ਮੇਰਾ ਵੱਡਾ ਪੁੱਤਰ ਬਲਵੀਰ ਸਿੰਘ ਸਰਕਾਰੀ ਕਾਲਜ ਕਪੂਰਥਲਾ ਤੋਂ ਬੀ ਐਸ ਸੀ ਕਰਕੇ ਮੇਘਾਲਿਆ ਸੂਬੇ ਦੀ ਸ਼ਿਲਾਂਗ ਵਿਖੇ ਉੱਤਰ ਪੂਰਬੀ ਹਿੱਲ ਯੂਨੀਵਰਸਿਟੀ ਤੋਂ ਬੀ ਐਡ ਪਾਸ ਕਰਕੇ ਹਾਈ ਸਕੂਲ ਆਦਿ ਵਿਖੇ ਸਾਇੰਸ ਮਾਸਟਰ ਲੱਗ ਗਿਆ ਸੀ। ਅਧਿਆਪਕ ਬਣ ਕੇ ਹੀ ਉਸਨੇ ਮਨਜੀਤ ਕੌਰ ਨਾਲ ਵਿਆਹ ਕਰਵਾਇਆ ਸੀ ਤੇ ਆਦਿ ਹਾਈ ਸਕੂਲ ਵਿੱਚ ਮੁੱਖ ਅਧਿਆਪਕ ਲੱਗ ਕੇ ਲਗਭਗ ਬੱਤੀ ਤੇਤੀ ਸਾਲ ਮਗਰੋਂ ਇਕੱਤੀ ਪੰਜ ਦੋ ਹਜ਼ਾਰ ਸਤਾਰਾਂ ਨੂੰ ਰਿਟਾਇਰ ਹੋਇਆ ਸੀ। ਬਲਵੀਰ ਸਿੰਘ ਨੇ ਆਪਣੀ ਬੇਟੀ ਨਵਨੀਤ ਕੌਰ ਨੂੰ ਜਲੰਧਰ ਲਾਇਲਪੁਰ ਖਾਲਸਾ ਕਾਲਜ ਤੋਂ ਐਮ ਐਸ ਸੀ ਅਤੇ Jalandhar Montgomery College of Education ਤੋਂ ਐਮ ਐਡ ਕਰਾ ਕੇ ਕੈਨੇਡਾ ਦੇ ਟੋਰਾਂਟੋ ਸ਼ਹਿਰ ਵਿਖੇ ਸਟੱਡੀ ਬੇਸ 'ਤੇ ਪੜ੍ਹਨ ਲਈ ਭੇਜ ਦਿੱਤਾ ਸੀ।
ਜਿੱਥੇ ਉਸ ਹੋਣਹਾਰ ਬੇਟੀ ਨੇ ਮਿਹਨਤ ਕਰਕੇ ਉੱਥੇ ਹੀ ਯੂਨੀਵਰਸਿਟੀ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕਰਕੇ ਵਜ਼ੀਫਾ ਵੀ ਲੈ ਲਿਆ ਤੇ ਉਸ ਯੂਨੀਵਰਸਿਟੀ ਨੇ ਨਵਨੀਤ ਨੂੰ ਜੌਬ ਵੀ ਦੇ ਦਿੱਤਾ ਤੇ ਸਿਟੀਜ਼ਨਸ਼ਿਪ ਵੀ ਦਵਾ ਦਿੱਤੀ ਸੀ। ਹੁਣ ਉਸ ਦਾ ਵਿਆਹ ਰਾਜਵਿੰਦਰ ਸਿੰਘ, ਜੋ ਪਿੱਛੋਂ ਮਹਿਲ ਕਲਾਂ ਦੇ ਬਲਦੇਵ ਸਿੰਘ ਦਾ ਪੁੱਤਰ ਹੈ, ਨਾਲ ਹੋ ਗਿਆ ਸੀ। ਬਲਵੀਰ ਦਾ ਪੁੱਤਰ ਜਸਕਰਨ ਸਿੰਘ ਜਲੰਧਰ ਤੋਂ ਪੜ੍ਹਾਈ ਕਰਨ ਉਪਰੰਤ ਕੈਨੇਡਾ ਦੇ ਵੈਂਕੂਵਰ ਸ਼ਹਿਰ ਸਰੀ ਵਿਖੇ ਸਟੱਡੀ ਬੇਸ ਤੇ ਪੜ੍ਹਨ ਗਿਆ ਸੀ ਤੇ ਉੱਥੇ ਉਹ ਪੜ੍ਹਨ ਦੇ ਨਾਲ-ਨਾਲ ਕੋਈ ਨਾ ਕੋਈ ਹੋਰ ਕੰਮ ਧੰਦਾ ਵੀ ਕਰ ਰਿਹਾ ਤੇ ਇੱਕ ਦੋ ਵਾਰ ਨਵਨੀਤ ਦੇ ਨਾਲ ਹੀ ਇੱਥੇ ਆ ਕੇ ਸਾਨੂੰ ਮਿਲ ਕੇ ਰੁਕ ਕੇ ਵਾਪਸ ਚਲਿਆ ਜਾਂਦਾ ਹੈ। ਬਲਵੀਰ ਸਿੰਘ ਰਿਟਾਇਰ ਹੋ ਕੇ ਜ਼ਿਆਦਾ ਸਮਾਂ ਘਰ ਵਿੱਚ ਹੀ ਕੋਈ ਨਾ ਕੋਈ ਪਰਿਵਾਰਕ ਕੰਮ ਕਰਦਾ ਰਹਿੰਦਾ ਹੈ। ਮੇਰੀ ਰਿਹਾਇਸ਼ ਵੀ ਬਲਵੀਰ ਸਿੰਘ ਦੇ ਘਰ ਵਿੱਚ ਹੀ ਹੈ, ਪਰ ਬਲਵੰਤ ਕੌਰ ਦੀ ਰਿਹਾਇਸ਼ ਜਸਵਿੰਦਰ ਸਿੰਘ ਦੇ ਬੇਟੇ ਸੁਖਦੀਪ ਸਿੰਘ ਦੇ ਘਰ ਵਿਖੇ ਰਹੀ। ਬਲਵਿੰਦਰ ਸਿੰਘ ਬਲਵਿੰਦਰ ਸਿੰਘ ਮੇਰਾ ਦੂਸਰਾ ਪੁੱਤਰ ਹੈ, ਜਿਸ ਨੇ ਜਲੰਧਰ ਦੇ ਮੇਹਰਚੰਦ ਟੈਕਨੀਕਲ ਕਾਲਜ ਤੋਂ ਪੜ੍ਹਾਈ ਕਰਕੇ ਉੱਨੀ ਸੌ ਛਿਆਸੀ ਸਤਾਸੀ ਵਿੱਚ ਕਪੂਰਥਲਾ ਦੀ ਰੇਲ ਕੋਚ ਫੈਕਟਰੀ ਹੁਸੈਨਪੁਰ ਵਿਖੇ ਕਲਰਕ ਦੀ ਨੌਕਰੀ ਪ੍ਰਾਪਤ ਕਰ ਲਈ ਸੀ ਤੇ ਮਿਹਨਤ ਕਰਕੇ ਤਰੱਕੀ ਕਰਦਾ ਹੋਇਆ ਚੀਫ ਸੁਪਰਡੈਂਟ ਤੱਕ ਦੇ ਵਕਾਰੀ ਅਹੁਦੇ ਉੱਪਰ ਪਹੁੰਚ ਕੇ ਹੁਣ ਇਕੱਤੀ ਤਿੰਨ ਦੋ ਹਜ਼ਾਰ ਅਠਾਰਾਂ ਨੂੰ ਰਿਟਾਇਰ ਹੋ ਗਿਆ ਹੈ। ਬਲਵਿੰਦਰ ਸਿੰਘ ਦੀ ਬੇਟੀ ਜਸਪ੍ਰੀਤ ਕੌਰ ਨੇ ਜਲੰਧਰ ਦੇ ਡੀਏਵੀ ਕਾਲਜ ਤੋਂ ਐਮਐਸਸੀ ਕਰਕੇ Lyallpur Khalsa College of Education for Women ਤੋਂ ਐਮਐਡ ਕਰਕੇ ਖੈੜਾ ਮੰਦਰ ਦੇ ਇੱਕ ਸਕੂਲ ਵਿੱਚ ਨੌਕਰੀ ਪ੍ਰਾਪਤ ਕਰ ਲਈ ਸੀ। ਜਸਪ੍ਰੀਤ ਕੌਰ ਦਾ ਵਿਆਹ ਆਸਟ੍ਰੇਲੀਆ ਵਿੱਚ ਪੱਕਾ ਹੋ ਚੁੱਕੇ ਅੰਮ੍ਰਿਤਸਰ ਦੇ ਗੁਰਪ੍ਰੀਤ, ਜਿਸ ਦੇ ਪਿਤਾ ਦਾ ਨਾਂ ਜੋਗਿੰਦਰ ਸਿੰਘ ਹੈ, ਨਾਲ ਹੋ ਗਿਆ ਸੀ। ਹੁਣ ਜਸਪ੍ਰੀਤ ਕੌਰ ਵੀ ਆਸਟ੍ਰੇਲੀਆ ਵਿਖੇ ਹੀ ਹੈ ਤੇ ਉੱਥੇ ਪੱਕੀ ਹੋ ਕੇ ਇੱਕ ਅੰਗਰੇਜ਼ੀ ਸਕੂਲ ਵਿੱਚ ਅੰਗਰੇਜ਼ੀ ਅਧਿਆਪਕਾ ਹੈ ਤੇ ਕਈ ਵਾਰ ਉਹ ਇੱਥੇ ਸਾਨੂੰ ਮਿਲਣ ਵੀ ਆ ਚੁੱਕੀ ਹੈ। ਬਲਵਿੰਦਰ ਸਿੰਘ ਦਾ ਬੇਟਾ ਜਗਦੀਪ ਸਿੰਘ ਜਲੰਧਰ ਤੋਂ ਪੜ੍ਹਾਈ ਕਰਕੇ ਸਟੱਡੀ ਬੇਸ ਤੇ ਕੈਨੇਡਾ ਦੇ ਪੱਛਮੀ ਸ਼ਹਿਰ ਵੈਂਕੂਵਰ ਸਰੀ ਵਿਖੇ ਪੜ੍ਹਾਈ ਕਰਨ ਚਲਿਆ ਗਿਆ ਸੀ। ਉਹ ਪੜ੍ਹਾਈ ਦੇ ਨਾਲ-ਨਾਲ ਕੋਈ ਪ੍ਰਾਈਵੇਟ ਕੰਮ ਵੀ ਕਰਦਾ ਰਹਿੰਦਾ ਹੈ। ਉੱਥੇ ਉਸ ਦੀ ਮਾਸੀ ਵੀ ਹੈ ਜਿਸ ਕੋਲ ਉਹ ਰਹਿੰਦਾ ਹੈ ਤੇ ਬਲਵੀਰ ਸਿੰਘ ਦਾ ਬੇਟਾ ਜਸਕਰਨ ਸਿੰਘ ਵੀ ਉਸ ਦੇ ਕੋਲ ਹੀ ਹੈ। ਜਗਦੀਪ ਸਿੰਘ ਦਾ ਵਿਆਹ ਅਠਾਈ ਇੱਕ ਦੋ ਹਜ਼ਾਰ ਅਠਾਰਾਂ ਨੂੰ ਪਿੰਡ ਮੁੱਦੋਕੇ ਜ਼ਿਲ੍ਹਾ ਮੋਗਾ ਦੇ ਜਗਤਾਰ ਸਿੰਘ ਦੀ ਬੇਟੀ ਕਰਮਵੀਰ ਕੌਰ ਨਾਲ ਹੋ ਗਿਆ ਸੀ, ਜੋ ਪਹਿਲਾਂ ਹੀ ਕੈਨੇਡਾ ਸਟੱਡੀ ਬੇਸ ਤੇ ਪੜ੍ਹਨ ਗਈ ਸੀ ਤੇ ਪੱਕੀ ਹੋ ਗਈ ਸੀ। ਬਲਵਿੰਦਰ ਸਿੰਘ ਦਾ ਵਿਆਹ ਬਲਜੀਤ ਕੌਰ ਨਾਲ ਰੇਲ ਕੋਚ ਫੈਕਟਰੀ ਦੀ ਨੌਕਰੀ ਮਿਲਣ ਤੋਂ ਪਹਿਲਾਂ ਜਲੰਧਰ ਵਿਖੇ ਹੀ ਇੱਕ ਪ੍ਰਾਈਵੇਟ ਨੌਕਰੀ ਕਰਦਿਆਂ ਹੋ ਗਿਆ ਸੀ। ਬਲਵਿੰਦਰ ਸਿੰਘ ਵੀ ਰਿਟਾਇਰ ਹੋ ਕੇ ਅਜੇ ਘਰੇਲੂ ਕੰਮ ਧੰਦਾ ਕਰਦਾ ਰਹਿੰਦਾ ਹੈ। ਜਸਵਿੰਦਰ ਸਿੰਘ ਉਰਫ ਰਾਣਾ ਮੇਰਾ ਤੀਜਾ ਮੁੰਡਾ ਜਸਵਿੰਦਰ ਸਿੰਘ ਸੀ, ਜਿਸ ਨੂੰ ਪਿਆਰ ਵਿੱਚ ਰਾਣਾ ਵੀ ਕਿਹਾ ਜਾਂਦਾ ਸੀ। ਉਸਨੇ ਕਪੂਰਥਲਾ ਦੇ ਸਰਕਾਰੀ ਕਾਲਜ ਤੋਂ ਬੀਏ ਪਾਸ ਕਰ ਲਈ ਸੀ, ਪਰ ਉਸ ਵੇਲੇ ਅੱਤਵਾਦ ਖਾੜਕੂਵਾਦ ਦਾ ਸਮਾਂ ਜੋਬਨ ਉੱਤੇ ਸੀ। ਉਹ ਕਮਜ਼ੋਰ ਤੇ ਛੋਟੇ ਸਰੀਰ ਦਾ ਮਾਲਕ ਹੋਣ ਕਰਕੇ ਵੱਡੇ ਸਰੀਰਾਂ ਵਾਲੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨੌਜਵਾਨ ਉਸ ਨੂੰ ਫੜ ਕੇ ਆਪਣੇ ਨਾਲ ਮਿਲਾ ਲੈਂਦੇ ਸਨ। ਵੈਸੇ ਮੇਰੇ ਵੱਡੇ ਪੁੱਤਰ ਬਲਬੀਰ ਸਿੰਘ ਤੇ ਬਲਵਿੰਦਰ ਸਿੰਘ ਆਪਣਾ ਬਚਾਅ ਕਰਕੇ ਪੜ੍ਹਾਈ ਵਿੱਚ ਰੁੱਝੇ ਰਹਿੰਦੇ ਸਨ, ਪਰ ਜਸਵਿੰਦਰ ਸਿੰਘ ਇਸ ਤਰ੍ਹਾਂ ਨਹੀਂ ਕਰ ਸਕਿਆ ਸੀ, ਜਿਸ ਕਰਕੇ ਕਪੂਰਥਲਾ ਤੇ ਕਾਲਾ ਸੰਘਾ ਵਾਲੀ ਪੁਲਿਸ ਉਸ ਨੂੰ ਫੜਨ ਵਾਸਤੇ ਤੜਕੇ ਸਾਡੇ ਘਰ ਆ ਜਾਂਦੀ ਰਹੀ ਸੀ।
ਅਸੀਂ ਵੀ ਆਪ ਜਸਵਿੰਦਰ ਸਿੰਘ ਨੂੰ ਪੁਲਿਸ ਦੇ ਹਵਾਲੇ ਕਰ ਦਿੰਦੇ ਰਹੇ ਸਾਂ। ਅਸੀਂ ਦੋ ਵਾਰ ਤਿੰਨ ਦਿਨ ਪਿੰਡਾਂ ਦੀਆਂ ਪੰਚਾਇਤਾਂ ਰਾਹੀਂ ਅਤੇ ਉਹਨਾਂ ਦੇ ਦਸਤਖਤ ਕਰਵਾ ਕੇ ਇਹ ਲਿਖ ਕੇ ਕਿ ਅਸਲ ਵਿੱਚ ਜਸਵਿੰਦਰ ਸਿੰਘ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਅਸਲੀ ਮੈਂਬਰ ਨਹੀਂ ਹੈ, ਉਹ ਜਬਰਨ ਇਸ ਨੂੰ ਕਾਲਜ ਵਿੱਚੋਂ ਲੈ ਜਾਂਦੇ ਹਨ। ਇਸ ਚੱਲਦੇ ਘਟਨਾਕ੍ਰਮ ਯਾਨੀ ਚੱਕਰ 'ਚ ਮੇਰੇ ਪਰਿਵਾਰ ਨੂੰ ਕਈ ਸਾਲਾਂ ਤੱਕ ਸਰਕਾਰੀ ਸੰਤਾਪ ਹੰਢਾਉਣਾ ਪੈਂਦਾ ਰਿਹਾ ਸੀ। ਜਦੋਂ ਅੱਤਵਾਦ ਖਤਮ ਹੋਇਆ ਤਾਂ ਮੇਰੇ ਪਰਿਵਾਰ ਨੇ ਸ਼ੁਕਰ ਕੀਤਾ ਸੀ, ਕਿਉਂਕਿ ਅਸੀਂ ਸਰਕਾਰੀ ਸਖਤੀ ਵਿੱਚੋਂ ਨਿਕਲ ਗਏ ਸਾਂ। ਜਸਵਿੰਦਰ ਸਿੰਘ ਦਾ ਵਿਆਹ ਉੱਨੀ ਸੌ ਇਕਾਨਵੇਂ ਨੂੰ ਹੇਰਾਂ ਪਿੰਡ ਦੇ ਬਲਵੰਤ ਸਿੰਘ ਦੀ ਵੱਡੀ ਬੇਟੀ ਜਸਵੀਰ ਕੌਰ ਨਾਲ ਹੋਇਆ ਸੀ, ਜਿੱਥੇ ਜਸਵਿੰਦਰ ਸਿੰਘ ਦੇ ਘਰ ਇੱਕ ਬੇਟੀ ਹਰਦੀਪ ਕੌਰ ਤੇ ਇੱਕ ਬੇਟੇ ਸੁਖਦੀਪ ਨੇ ਜਨਮ ਲਿਆ ਸੀ। ਜਸਵਿੰਦਰ ਦੀ ਪਤਨੀ ਜਸਵੀਰ ਕੌਰ ਦਿਮਾਗੀ ਫੋੜੇ ਨੂੰ ਆਰਾਮ ਨਾ ਆਉਣ ਕਰਕੇ ਤੇ ਜਸਵਿੰਦਰ ਸਿੰਘ ਸ਼ਰਾਬ ਦੇ ਲੱਗੇ ਰੋਗ ਕਰਕੇ ਸਵਰਗਵਾਸ ਹੋ ਚੁੱਕੇ ਨੇ। ਜਸਵਿੰਦਰ ਸਿੰਘ ਤੇ ਜਸਵੀਰ ਕੌਰ ਦੇ ਸਵਰਗਵਾਸ ਹੋ ਜਾਣ ਤੋਂ ਮਗਰੋਂ ਉਹਨਾਂ ਦੀ ਬੇਟੀ ਹਰਦੀਪ ਆਪਣੇ ਮਾਤਾ-ਪਿਤਾ ਦੇ ਸਹਾਰੇ ਤੋਂ ਖਾਲੀ ਹੋ ਕੇ ਯਤੀਮ ਹੋ ਗਈ। ਬਗੈਰ ਕਸੂਰ ਤੋਂ ਔਲਾਦ ਨੂੰ ਯਤੀਮ ਬਣਾਉਣ ਦੀ ਮਿਲੀ ਸਜ਼ਾ ਵੱਲ ਜਦੋਂ ਮੇਰਾ ਧਿਆਨ ਜਾਂਦਾ ਤਾਂ ਮੇਰੇ ਮੂੰਹੋਂ ਇਹੀ ਨਿਕਲਦਾ ਰਹਿੰਦਾ ਕਿ ਹੇ ਪਰਮਾਤਮਾ, ਇਸ ਤਰ੍ਹਾਂ ਕਿਸੇ ਨਾਲ ਵੀ ਨਾ ਕਰੀਂ। ਮਨਜੀਤ ਕੌਰ। ਮੇਰੀ ਚੌਥੀ ਔਲਾਦ ਮੇਰੀ ਬੇਟੀ ਮਨਜੀਤ ਕੌਰ ਹੈ, ਜੋ ਪੜ੍ਹਾਈ ਵਿੱਚ ਆਪਣੇ ਭਰਾਵਾਂ ਵਾਂਗ ਬਹੁਤ ਹੁਸ਼ਿਆਰ ਸੀ। ਉਹ ਬਹੁਤ ਹੀ ਛੋਟੀ ਉਮਰ ਵਿੱਚ, ਲਗਭਗ ਸਾਢੇ ਤਿੰਨ ਸਾਲਾਂ ਦੀ ਉਮਰ ਵਿੱਚ ਆਪਣੇ ਵੱਡੇ ਭਰਾ ਬਲਬੀਰ ਸਿੰਘ ਨਾਲ ਸਕੂਲ ਵਿੱਚ ਜਾਣ ਲੱਗ ਪਈ ਸੀ ਤੇ ਪਹਿਲੀ ਜਮਾਤ ਵਿੱਚ ਬੈਠ ਕੇ ਪੜ੍ਹਦੀ ਹੁੰਦੀ ਸੀ ਤੇ ਪਹਿਲੀ ਜਮਾਤ ਪਾਸ ਵੀ ਕਰ ਲਈ ਸੀ, ਜਿਸ ਕਰਕੇ ਸਾਨੂੰ ਉਸ ਦੀ ਸਾਢੇ ਤਿੰਨ ਸਾਲ ਦੀ ਉਮਰ ਬਾਰੇ ਝੂਠਾ ਲਿਖਵਾ ਕੇ ਪੰਜ ਸਾਲਾਂ ਦੀ ਲਿਖਵਾਉਣਾ ਪਿਆ ਸੀ। ਉਹ ਹਰ ਜਮਾਤ ਵਿੱਚ ਬੈਠੀ ਆਪਣੇ ਜਮਾਤੀਆਂ ਤੋਂ ਬਹੁਤ ਹੀ ਛੋਟੀ ਜਿਹੀ, ਜਿਵੇਂ ਬੌਣਾ ਸਰੀਰ ਹੋਵੇ, ਐਵੇਂ ਲੱਗਦੀ ਹੁੰਦੀ ਸੀ। ਉਸ ਨੂੰ ਦਸਵੀਂ ਪਾਸ ਕਰਨ ਤੋਂ ਮਗਰੋਂ ਕਾਲਜ ਵਿੱਚ ਦਾਖਲ ਕਰਵਾਉਣ ਵਾਸਤੇ ਜਸਵਿੰਦਰ ਨਹੀਂ ਮੰਨ ਰਿਹਾ ਹੋਣ ਕਰਕੇ ਮਨਜੀਤ ਨੇ ਘਰ ਵਿੱਚ ਹੀ ਪੜ੍ਹਾਈ ਤੇ ਮਿਹਨਤ ਕਰਕੇ ਗਿਆਨੀ ਪਾਸ ਕਰ ਲਈ ਸੀ। ਉਸ ਵੇਲੇ ਖਾੜਕੂਵਾਦ ਦਾ ਜ਼ੋਰ ਹੋਣ ਕਰਕੇ ਮੇਰਾ ਪਰਿਵਾਰ ਵੀ ਉਸ ਨੂੰ ਬਾਹਰ ਕਾਲਜ ਵਿੱਚ ਭੇਜਣ ਤੋਂ ਝਿਜਕਦਾ ਸੀ। ਮਨਜੀਤ ਦਾ ਵਿਆਹ ਉੱਨੀ ਸੌ ਤਰਾਨਵੇਂ ਵਿੱਚ ਪਿੰਡ ਵਾੜਾ ਸਿੱਧ ਦੇ ਅਜੀਤ ਸਿੰਘ ਦੇ ਪੁੱਤਰ ਦਵਿੰਦਰ ਸਿੰਘ ਨਾਲ ਹੋਇਆ ਸੀ। ਉਹ ਇੱਕ ਬੇਟੀ ਮਨਪ੍ਰੀਤ ਕੌਰ ਤੇ ਇੱਕ ਬੇਟੇ ਜਸਪਾਲ ਸਿੰਘ ਦੇ ਮਾਪੇ ਨੇ। ਪਰਿਵਾਰ ਵੱਲੋਂ ਆਈਆਂ ਮੈਨੂੰ ਮੁਸ਼ਕਲਾਂ। ਮੇਰਾ ਦਿਲ ਇਸ ਕਰਕੇ ਦੁੱਖਾਂ ਨੂੰ ਭੁੱਲ ਨਹੀਂ ਰਿਹਾ ਹੈ ਕਿਉਂਕਿ ਜਿੰਨੀਆਂ ਵੀ ਤੰਗੀਆਂ ਮੈਨੂੰ ਆਪਣੇ ਪਰਿਵਾਰ ਵੱਲੋਂ ਮਿਲੀਆਂ ਹਨ, ਓਨੀਆਂ ਕਿਸੇ ਬਾਹਰਲੇ ਮੇਰੇ ਵਿਰੋਧੀ ਵੱਲੋਂ ਨਹੀਂ ਮਿਲੀਆਂ। ਮੈਂ ਪੈਨਸ਼ਨ ਆਉਣ ਤੱਕ ਤਾਂ ਆਪਣੇ ਪਰਿਵਾਰ ਤੇ ਖੁਸ਼ ਸੀ। ਇਸ ਗੱਲ ਨੂੰ ਦਿਲ ਵਿੱਚ ਬਿਠਾ ਕੇ ਪੈਨਸ਼ਨ ਆਇਆ ਸਾਂ ਕਿ ਔਲਾਦ ਨੂੰ ਬਹੁਤ ਹੀ ਜ਼ਿਆਦਾ ਜਿੰਨਾ ਵੀ ਹੋ ਸਕੇ ਪੜ੍ਹਾਵਾਂਗਾ। ਦੂਸਰਾ, ਕਨਾਲਾਂ ਵਿੱਚ ਖਿਲਰੀ ਹੋਈ ਜ਼ਮੀਨ ਨੂੰ ਹਕੀਕੀ ਤੌਰ ਤੇ ਗੁਆਂਢੀਆਂ ਨਾਲ ਤੇ ਭਰਾਵਾਂ ਨਾਲ ਗੱਲ ਕਰਕੇ ਵਾਧਾ ਘਾਟਾ ਕਰਕੇ ਜ਼ਮੀਨ ਦੇ ਟੁਕੜਿਆਂ ਨੂੰ ਇਕੱਠਾ ਕਰਕੇ ਕਾਹਲਵਾਂ, ਭਾਨਾ ਤੇ ਸ਼ਾਹਪੁਰ ਤਿੰਨ ਪਿੰਡਾਂ ਵਿੱਚ ਇੱਕ ਇੱਕ ਵੱਡਾ ਟੁਕੜਾ ਬਣਵਾ ਕੇ ਟਿਊਬਵੈੱਲ ਮੋਟਰਾਂ ਲਗਵਾਵਾਂਗਾ।
ਇਹ ਦੋਨੋਂ ਕੰਮ ਮੈਂ ਠੀਕ ਪੂਰੇ ਵੀ ਕੀਤੇ ਸਨ। ਮੈਂ ਬਚਪਨ ਵਿੱਚ ਆਪਣੇ ਸਾਂਝੇ ਪਰਿਵਾਰ ਵਿੱਚ ਇਸਤਰੀ ਲਿੰਗ ਮੈਂਬਰ ਦੀ ਘਾਟ ਮਹਿਸੂਸ ਬਹੁਤ ਕੀਤੀ ਸੀ, ਜਿਸ ਕਰਕੇ ਮੈਂ ਇਸ ਲਿੰਗ ਦੀ ਹੁਣ ਵੀ ਜ਼ਿਆਦਾ ਕਦਰ ਕਰਦਾ ਹਾਂ। ਜਿਵੇਂ ਧੀਆਂ ਨੂੰ ਪੁੱਤਰਾਂ ਤੇ ਪੋਤੀਆਂ ਨੂੰ ਪੋਤਰਿਆਂ ਨਾਲੋਂ ਵੱਧ ਪਿਆਰ ਕਰ ਜਾਂਦਾ ਹਾਂ। ਇਸ ਥੋੜ ਕਰਕੇ ਮੈਂ ਬਲਵੰਤ ਕੌਰ ਨੂੰ ਕਈ ਪਿਆਰੇ ਪਿਆਰੇ ਨਾਂ ਰੱਖ ਕੇ ਬੁਲਾਉਂਦਾ ਤੇ ਪਿਆਰ ਦਿੰਦਾ ਰਿਹਾ ਸੀ, ਜੋ ਮੇਰਾ ਫਰਜ਼ ਵੀ ਸੀ। ਪੁੱਤਰਾਂ ਤੇ ਪਤਨੀ ਨੂੰ ਕਦੇ ਵੀ ਨਾ ਡਾਂਟਿਆ, ਨਾ ਝਿੜਕਿਆ, ਨਾ ਗਾਲ ਕੱਢੀ, ਭਾਵ ਨਾ ਮੰਦਾ ਬੋਲਿਆ ਤੇ ਨਾ ਹੀ ਕੁੱਟਿਆ ਮਾਰਿਆ। ਫਿਰ ਵੀ ਮੈਨੂੰ ਪਰਿਵਾਰ ਦੀ ਖਿਲਾਫਤ ਬਹੁਤ ਝੱਲਣੀ ਪਈ ਹੈ। ਪਰਿਵਾਰ ਮੇਰੇ ਹੱਥੀਂ ਪਿਆ, ਗਾਲਾਂ ਦਿੱਤੀਆਂ, ਘਸੁੰਨ ਤੇ ਕਹੀ ਵੀ ਮਾਰੀ, ਦਾਤਰਾ ਲੈ ਕੇ ਜਸਵਿੰਦਰ ਸ਼ਰਾਬੀ ਹਾਲਤ ਵਿੱਚ ਮੈਨੂੰ ਵੱਢਣ ਲੱਗਿਆ ਸੀ। ਮੈਂ ਕਾਫੀ ਸਮਾਂ ਘਰੋਂ ਬਾਹਰ ਜਾ ਕੇ ਘਰੋਂ ਬੇਘਰ ਬਣ ਕੇ ਭਟਕਦਾ ਰਿਹਾ ਸੀ, ਪਰ ਪਰਿਵਾਰ ਨੂੰ ਮੇਰੇ ਉੱਪਰ ਤਰਸ ਜਬ ਆਪਣੇ ਹੋਏ ਪਰਾਏ ਕਰਕੇ ਨਹੀਂ ਆਇਆ ਸੀ। ਇਸ ਦਾ ਕਾਰਨ ਬਲਵੰਤ ਕੌਰ ਨੂੰ ਆਪਣੇ ਪੇਕਿਆਂ ਤੋਂ ਮਿਲੇ ਗਲਤ ਸੰਸਕਾਰ ਸਨ ਤੇ ਬਲਵੰਤ ਕੌਰ ਨੇ ਉਹੀ ਸੰਸਕਾਰ ਆਪਣੇ ਪੁੱਤਰਾਂ ਨੂੰ ਦਿੱਤੇ ਸਨ। ਤੁਸੀਂ ਇਸ ਕਿਤਾਬ ਦੇ ਪਾਠਕ ਹਿਸਾਬ ਲਾ ਸਕਦੇ ਹੋ ਕਿ ਮੇਰੀਆਂ ਨੂੰਹਾਂ ਮੈਨੂੰ ਸਹੁਰਾ ਨਹੀਂ ਪਿਤਾ ਕਿਉਂ ਸਮਝਦੀਆਂ ਹਨ। ਮੈਨੂੰ ਰਿਸ਼ਤੇਦਾਰ ਤੇ ਸਮਾਜ ਵੀ ਠੀਕ ਸਮਝਦਾ, ਪਰ ਕਾਲਮੀ ਮਾੜੀਆਂ ਗੁਆਂਢਣਾਂ ਦੇ ਹੱਥੀਂ ਚੜ੍ਹੀ ਬਲਵੰਤ ਕੌਰ ਨੂੰ ਸਹੁਰਾ ਕੀ ਪਤੀ ਮੈਂ ਵੀ ਠੀਕ ਨਹੀਂ ਲੱਗਾ। ਇਹੀ ਹਾਲ ਇਸ ਦੀ ਮਾਈ ਦਾ ਸੀ। ਬਲਵੰਤ ਕੌਰ ਤੋਂ ਬਾਅਦ ਹੁਣ ਪੁੱਤਰਾਂ ਵਿੱਚ ਇਸ ਵੇਲੇ ਕਾਫੀ ਮੋੜ ਨਜ਼ਰ ਆਉਂਦਾ ਹੈ। ਬਲਵੀਰ ਸਿੰਘ ਤੇ ਬਲਵਿੰਦਰ ਸਿੰਘ ਹੁਣ ਮੇਰੀ ਕਦਰ ਕਰਨ ਲੱਗ ਪਏ ਹਨ। ਮੈਂ ਵੀ ਉਹਨਾਂ ਸਾਰਿਆਂ ਨੂੰ ਸਮੇਤ ਬਲਵੰਤ ਕੌਰ ਦੇ ਬਗੈਰ ਮੁਆਫੀ ਮੰਗਣ ਤੋਂ ਹੀ ਮੁਆਫ ਕਰ ਚੁੱਕਿਆ ਹਾਂ। ਭਾਵੇਂ ਇਹ ਬਦਸਲੂਕੀ ਮੈਨੂੰ ਭੁੱਲਦੀ ਨਹੀਂ, ਫਿਰ ਵੀ ਮੇਰੇ ਦਿਲ ਵਿੱਚ ਹੁਣ ਕੋਈ ਗੁੱਸਾ ਨਹੀਂ ਹੈ। ਜਸਵਿੰਦਰ ਸਿੰਘ ਦੇ ਸ਼ਰਾਬ ਪੀਣ ਦੇ ਕਾਰਨ। ਜਸਵਿੰਦਰ ਸਿੰਘ ਦੀ ਪਤਨੀ ਜਸਵੀਰ ਕੌਰ ਪਰਿਵਾਰ ਤੇ ਖੇਤੀ ਕੰਮਕਾਜ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਤੇ ਦਲੇਰ ਕੁੜੀ ਸੀ। ਉਹ ਲਗਭਗ ਦੋ ਹਜ਼ਾਰ ਇੱਕ ਵਿੱਚ ਦਿਮਾਗੀ ਫੋੜੇ ਕਰਕੇ ਬਿਮਾਰ ਰਹਿਣ ਲੱਗ ਪਈ ਸੀ। ਪੀਜੀਆਈ ਚੰਡੀਗੜ੍ਹ ਦੇ ਡਾਕਟਰਾਂ ਦੇ ਦੱਸਣ ਮੁਤਾਬਕ ਜਸਵੀਰ ਸਿਰਫ ਪੰਜ ਸਾਲ ਤੱਕ ਹੀ ਜ਼ਿੰਦਾ ਰਹਿ ਸਕੇਗੀ। ਉਹ ਕਹਿੰਦੇ ਸੀ ਕਿ ਇਸ ਦਾ ਇਲਾਜ ਨਹੀਂ, ਸੇਵਾ ਘਰ ਵਿੱਚ ਹੀ ਕਰੋ। ਇਹ ਨਵੀਂ ਬਿਮਾਰੀ ਆਈ ਹੈ ਤੇ ਪਹਿਲੀ ਮਰੀਜ਼ ਹੈ। ਪੀਜੀਆਈ ਵਿਖੇ ਪੀਜੀਆਈ ਵਿਖੇ ਰਾਧਾ ਸੁਆਮੀ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਦੀ ਸਮਾਜ ਸੇਵੀ ਭੈਣ ਬੀਬੀ ਢਿੱਲੋਂ ਵੀ ਜਸਵੀਰ ਬਾਰੇ ਪਤਾ ਲੈਣ ਮੇਰੀ ਬੇਨਤੀ ਕਰਨ ਤੇ ਗਈ ਸੀ। ਜਸਵੀਰ ਬਾਰੇ ਡਾਕਟਰਾਂ ਨੇ ਕਿਹਾ ਸੀ ਪੰਜ ਸਾਲ ਤੱਕ ਜ਼ਿੰਦਾ ਰਹਿਣ ਬਾਰੇ ਮਰੀਜ਼ ਨੂੰ ਪਤਾ ਨਾ ਲੱਗ ਸਕੇ। ਵੈਸੇ ਜਸਵੀਰ ਨੂੰ ਵੀ ਮੌਤ ਬਾਰੇ ਪਤਾ ਲੱਗ ਗਿਆ ਸੀ। ਇਸ ਤਰ੍ਹਾਂ ਹੋ ਜਾਣਾ ਬਾਰੇ ਸੁਣ ਕੇ ਜਸਵਿੰਦਰ ਚਿੰਤਤ ਹੋ ਗਿਆ ਸੀ। ਉਹ ਰੱਬ ਦਾ ਭਾਣਾ ਮੰਨਣ ਦੀ ਥਾਂ ਚਿੰਤਾ ਨੂੰ ਦੂਰ ਕਰਨ ਵਾਸਤੇ ਸ਼ਰਾਬ ਦਾ ਸਹਾਰਾ ਲੈਣ ਲੱਗ ਪਿਆ ਸੀ, ਜੋ ਇੱਕ ਗਲਤ ਰਸਤਾ ਸੀ। ਜਸਵੀਰ ਦੋ ਹਜ਼ਾਰ ਪੰਜ ਦੀ ਥਾਂ ਦਲੇਰ ਹੋਣ ਕਰਕੇ ਦੋ ਹਜ਼ਾਰ ਅੱਠ ਤੱਕ ਜ਼ਿੰਦਾ ਰਹੀ ਸੀ। ਉਸ ਦੇ ਅੰਤਲੇ ਦਿਨਾਂ ਤੱਕ ਜਸਵਿੰਦਰ ਹੌਸਲੇ ਦੇ ਤੌਰ ਤੇ ਅੰਦਰੋਂ ਟੁੱਟ ਚੁੱਕਿਆ ਸੀ। ਜਸਵਿੰਦਰ ਦਾ ਕਈ ਵਾਰ ਸ਼ਰਾਬ ਦੀ ਲੱਗੀ ਬਿਮਾਰੀ ਤੋਂ ਇਲਾਜ ਵੀ ਕਰਵਾਇਆ ਸੀ, ਪਰ ਉਹ ਆਰਾਮ ਆਏ ਤੋਂ ਮਗਰੋਂ ਦਿਲ ਵਿੱਚ ਕਰ ਕਰ ਚੁੱਕੀ ਚਿੰਤਾ ਨਾਲ ਅੰਦਰੋਂ ਟੁੱਟ ਚੁੱਕਿਆ ਹੋਣ ਕਰਕੇ ਫਿਰ ਸ਼ਰਾਬ ਪੀਣ ਲੱਗ ਪੈਂਦਾ ਸੀ ਅਤੇ ਉਸ ਦੀ ਹਾਲਤ ਫਿਰ ਪਹਿਲੀ ਥਾਂ ਆ ਜਾਂਦੀ ਹੋਣ ਕਰਕੇ ਉਹ ਵੀ ਸਵਰਗਵਾਸ ਹੋ ਗਿਆ ਸੀ।
ਜਸਵਿੰਦਰ ਸਿੰਘ ਦਾ ਮੁੜ ਘਰ ਵਸਾਉਣ ਵਾਸਤੇ, ਤਾਂ ਕਿ ਉਹ ਅੰਦਰੋਂ ਤੰਦਰੁਸਤ ਹੋ ਸਕੇ, ਉਸ ਦੀ ਮਾਈ ਕਈ ਵਾਰ ਕੋਸ਼ਿਸ਼ ਵੀ ਕਰ ਚੁੱਕੀ ਸੀ, ਪਰ ਕਿਸੇ ਵਿਧਵਾ ਜਾਂ ਛੁੱਟਰ ਲੜਕੀ ਦਾ ਬਾਪ ਜਦੋਂ ਜਸਵਿੰਦਰ ਨੂੰ ਦੇਖਣ ਆਉਂਦਾ ਤਾਂ ਜਸਵਿੰਦਰ ਅੱਗੇ ਸ਼ਰਾਬ ਵਿੱਚ ਟੱਲੀ ਹੋਇਆ ਮਿਲਦਾ ਸੀ। ਤਦ ਉਹ ਇਹ ਕਹਿ ਕੇ ਵਾਪਸ ਮੁੜ ਜਾਂਦੇ ਸੀ ਕਿ ਸਾਡੀ ਧੀ ਤਾਂ ਪਹਿਲੋਂ ਹੀ ਦੁਖੀ ਹੈ, ਉਹ ਇੱਥੇ ਆ ਕੇ ਹੋਰ ਦੁਖੀ ਹੋ ਜਾਵੇਗੀ। ਇਸ ਤਰ੍ਹਾਂ ਸਮਾਂ ਨਿਕਲਦਾ ਗਿਆ ਤੇ ਮੌਜੂਦਾ ਸਮਾਂ ਆ ਗਿਆ ਸੀ। ਉਜੜੀ ਹੋਈ ਕਿਸਮਤ ਲਈ ਫਿਰਦਾ ਜਸਵਿੰਦਰ ਸ਼ਾਮ ਰਾਤ ਨੂੰ ਕੀ ਸਵੇਰ ਅਤੇ ਸਾਰਾ ਦਿਨ ਤੇ ਰਾਤ ਨੂੰ ਉੱਠ ਕੇ ਜਦੋਂ ਜਾਗ ਆਉਂਦੀ ਸ਼ਰਾਬ ਪੀਣ ਲੱਗ ਜਾਂਦਾ ਸੀ। ਉਸ ਦਾ ਅੰਦਰ ਜੋ ਟੁੱਟਿਆ ਹੋਇਆ ਸੀ ਸ਼ਰਾਬ ਮੰਗਣ ਲੱਗ ਪੈਂਦਾ ਸੀ, ਕਿਉਂਕਿ ਉਸ ਦਾ ਇਹ ਰੋਗ ਸ਼ਰਾਬ ਰੋਗ ਬਣ ਗਿਆ ਸੀ। ਕਦੀ-ਕਦੀ ਉਹ ਖਿਝ ਜਾਂਦਾ ਸੀ, ਕਿਸੇ ਗੱਲ ਤੋਂ ਬਗੈਰ ਹੀ ਮੈਨੂੰ ਵੀ ਗਾਲਾਂ ਕੱਢਣ ਲੱਗ ਜਾਂਦਾ ਸੀ। ਇੱਕ ਵਾਰ ਬਲਵੀਰ ਦੇ ਸਮਝਾਉਣ ਤੇ ਵੀ ਨਾ ਹਟਿਆ, ਸਗੋਂ ਉਲਟਾ ਹੋਰ ਗਾਲਾਂ ਕੱਢਣ ਲੱਗਾ ਤਾਂ ਬਲਵੀਰ ਨੇ ਆਪਣੇ ਮਾਮੇ ਬਿੱਕਰ ਤੇ ਕੇਵਲ ਨੂੰ ਸੱਦ ਲਿਆ, ਪਰ ਜਸਵਿੰਦਰ ਬਿੱਕਰ ਦੇ ਸਮਝਾਉਣ ਤੋਂ ਹਟਣ ਦੀ ਥਾਂ ਹੋਰ ਗਾਲਾਂ ਕੱਢਣ ਲੱਗ ਪਿਆ ਸੀ। ਤਦ ਬਿੱਕਰ ਉਸ ਨੂੰ ਕੁੱਟਣ ਲੱਗੇ ਤੋਂ ਹੀ ਮੈਂ ਜਸਵਿੰਦਰ ਨੂੰ ਬਿੱਕਰ ਦੀ ਕੁੱਟ ਤੋਂ ਬਚਾਇਆ ਸੀ। ਮੈਂ ਜਸਵਿੰਦਰ ਨੂੰ ਸ਼ਰਾਬ ਨਾ ਪੀ ਜਾਂ ਘੱਟ ਪੀ ਬਾਰੇ ਜ਼ਰੂਰ ਕਹਿੰਦਾ ਰਹਿੰਦਾ ਸੀ ਤਾਂ ਕਿ ਉਹ ਠੀਕ ਤੇ ਰਾਜ਼ੀ ਖੁਸ਼ੀ ਰਹੇ। ਮੈਨੂੰ ਡਰ ਇਹ ਸੀ ਕਿ ਇੱਥੋਂ ਦਾ ਹੀ ਇੱਕ ਨੌਜਵਾਨ ਬਲਬੀਰ ਸਿੰਘ ਚੰਦੀ ਇਸ ਤੋਂ ਪਹਿਲਾਂ ਇਸੇ ਰੋਗ ਨਾਲ ਸਵਰਗਵਾਸ ਹੋ ਚੁੱਕਿਆ ਸੀ। ਸ਼ਰਾਬ ਨੇ ਸਾਡੇ ਪਰਿਵਾਰ ਦਾ ਬਹੁਤ ਨੁਕਸਾਨ ਕੀਤਾ ਹੈ। ਜਦੋਂ ਜਸਵਿੰਦਰ ਸ਼ਰਾਬ ਵਿੱਚ ਟੱਲੀ ਹੋ ਕੇ ਮੇਰੇ ਉੱਪਰ ਹਥੀਆ ਦਾਤਰ ਲੈ ਕੇ ਹਮਲਾ ਕਰਦਾ ਸੀ ਤਾਂ ਮੈਂ ਮਾੜੇ ਹਾਲਾਤ ਬਣ ਜਾਣ ਤੋਂ ਪਹਿਲੋਂ ਹੀ ਆਪਣੇ ਕਮਰੇ ਵਿੱਚ ਵੜ ਕੇ ਅੰਦਰੋਂ ਕੁੰਡਾ ਲਾ ਲੈਂਦਾ ਸੀ ਤਾਂ ਕਿ ਮਾੜੇ ਵੇਲੇ ਨੂੰ ਟਾਲਿਆ ਜਾ ਸਕੇ। ਮੈਨੂੰ ਪਤਾ ਸੀ ਕਿ ਜੇਕਰ ਕੋਈ ਘਟਨਾ ਹੋ ਗਈ ਤਾਂ ਇੱਕ ਤਾਂ ਜਾਨੀ ਨੁਕਸਾਨ ਹੋਣਾ ਸੰਭਵ ਹੈ, ਦੂਸਰਾ ਮੇਰੇ ਅਗਲੇ ਪਰਿਵਾਰ ਉੱਪਰ ਇਹ ਠੱਪਾ ਪੱਕਾ ਹੀ ਕਈ ਪੀੜ੍ਹੀਆਂ ਤੱਕ ਲੱਗਿਆ ਰਹੇਗਾ ਕਿ ਪਿਤਾ ਨੇ ਪੁੱਤਰ ਜਾਂ ਪੁੱਤਰ ਨੇ ਪਿਤਾ ਨੂੰ ਵੱਢ ਦਿੱਤਾ ਸੀ। ਇਹੋ ਜਿਹਾ ਦਾਗ ਬਹੁਤ ਲੰਬੇ ਸਮੇਂ ਤੱਕ ਵੀ ਨਹੀਂ ਧੋਤਾ ਜਾਂਦਾ। ਪਰਿਵਾਰ ਦੇ ਇਹੋ ਜਿਹੇ ਹਾਲਾਤ ਮੈਨੂੰ ਬਿਰਧ ਉਮਰ ਵਿੱਚ ਹਲਾਲ ਕਰਨ ਵਾਂਗ ਮਹਿਸੂਸ ਹੁੰਦੇ ਸਨ, ਪਰ ਸ਼ੁਕਰ ਹੈ ਪਰਮਾਤਮਾ ਦਾ ਜਿਸ ਨੇ ਪਰਿਵਾਰ ਨੂੰ ਇਹੋ ਜਿਹੇ ਦਾਗ ਲੱਗਣ ਤੋਂ ਬਚਾਈ ਰੱਖਿਆ ਸੀ। ਜਸਵਿੰਦਰ ਸਿੰਘ ਨੇ ਇੱਕ ਵਾਰ ਆਈਆ ਵਾਲਾ ਸੋਹਨ ਨੂੰ ਨਾਲ ਲੈ ਕੇ ਤੇ ਕਈ ਵਾਰ ਆਪ ਹੀ ਮੇਰੇ ਕਮਰੇ ਨੂੰ ਘੇਰਿਆ ਸੀ। ਇੱਕ ਵਾਰ ਜਸਵਿੰਦਰ ਦੀ ਬੇਟੀ ਹਰਦੀਪ ਅਤੇ ਬਲਵਿੰਦਰ ਦੀ ਬੇਟੀ ਜਸਪ੍ਰੀਤ ਉਹਨਾਂ ਦਾ ਇਰਾਦਾ ਭਾਂਪ ਕੇ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਮੈਨੂੰ ਬਚਾਉਣ ਵਾਸਤੇ ਮੇਰੇ ਕਮਰੇ ਵਿੱਚ ਹੀ ਰਹੀਆਂ ਸਨ। ਜਦੋਂ ਤੱਕ ਉਹ ਦੋਨੋਂ ਪੂਰੀ ਕੋਸ਼ਿਸ਼ ਕਰਨ ਤੋਂ ਮਗਰੋਂ ਉੱਥੋਂ ਚਲੇ ਨਹੀਂ ਗਏ ਸੀ, ਉਦੋਂ ਤੱਕ ਮੇਰੀਆਂ ਪੋਤੀਆਂ ਮੇਰੇ ਕਮਰੇ ਦੇ ਅੰਦਰ ਹੀ ਮੇਰੀ ਰੱਖਿਆ ਵਾਸਤੇ ਬੈਠੀਆਂ ਰਹੀਆਂ ਸਨ। ਇਹ ਸੀ ਮੇਰੇ ਪਰਿਵਾਰਕ ਹਾਲਤ। ਕੌਣ ਕਹਿੰਦਾ ਹੈ ਕਿ ਸ਼ਰਾਬ ਗਮ ਦਾ ਚੇਤਾ ਭੁਲਾ ਦਿੰਦੀ ਹੈ? ਸੁਣਨ ਵਿੱਚ ਆਮ ਆਉਂਦਾ ਹੈ ਕਿ ਜੇ ਕੋਈ ਮਨੁੱਖ ਗਮ ਵਿੱਚ ਹੋਵੇ ਤਾਂ ਗਮ ਨੂੰ ਦੂਰ ਕਰਨਾ ਚਾਹੇ ਤਾਂ ਉਸ ਨੂੰ ਜੇ ਸ਼ਰਾਬ ਪਿਲਾ ਦਿੱਤੀ ਜਾਵੇ ਤਾਂ ਸ਼ਰਾਬ ਦਾ ਨਸ਼ਾ ਗਮ ਨੂੰ ਦੂਰ ਕਰ ਦਿੰਦਾ ਹੈ। ਉਹ ਇਹ ਵੀ ਦਲੀਲ ਦਿੰਦੇ ਹਨ ਕਿ ਜਦੋਂ ਸ਼ਰਾਬ ਦੇ ਨਸ਼ੇ ਨਾਲ ਮਨੁੱਖ ਦਾ ਦਿਮਾਗ ਨਸ਼ੇ ਵਿੱਚ ਹੋ ਜਾਂਦਾ ਹੈ ਤਾਂ ਗਮ ਦਾ ਚਿੱਤ ਚੇਤਾ ਭੁੱਲ ਜਾਣ ਕਰਕੇ ਗਮ ਦੂਰ ਹੋ ਜਾਂਦਾ ਹੈ। ਮੇਰੇ ਇੱਕ ਦੋਸਤ ਨੇ ਦੱਸਿਆ ਕਿ ਮੈਂ ਇੱਕ ਤਜਰਬਾ ਕੀਤਾ ਕਿ ਜਦੋਂ ਮੱਛਰ ਜ਼ਿਆਦਾ ਲੜਦਾ ਹੋਵੇ ਤਾਂ ਰੱਜ ਕੇ ਸ਼ਰਾਬ ਪੀਣ ਨਾਲ ਪਤਾ ਨਹੀਂ ਕਿਉਂ ਮੱਛਰ ਲੜਨੋਂ ਹਟ ਜਾਂਦਾ ਹੋਣ ਕਰਕੇ ਮੈਂ ਸ਼ਾਮ ਨੂੰ ਜ਼ਿਆਦਾ ਸ਼ਰਾਬ ਪੀ ਲੈਂਦਾ ਹਾਂ, ਜਿਸ ਕਰਕੇ ਮੇਰੀ ਰਾਤ ਸੋਹਣੀ ਨਿਕਲ ਜਾਂਦੀ ਹੈ ਤੇ ਸਰੀਰ ਉੱਪਰ ਕੱਪੜਾ ਲੈਣ ਦੀ ਵੀ ਲੋੜ ਨਹੀਂ ਪੈਂਦੀ। ਇਹ ਗਲਤ ਸੋਚ ਹੈ।
ਸ਼ਰਾਬ ਦਾ ਸੰਬੰਧ ਸਰੀਰ ਨਾਲ ਤੇ ਗਮ ਦਾ ਸੰਬੰਧ ਸੋਚ ਨਾਲ ਹੁੰਦਾ ਹੋਣ ਕਰਕੇ ਸ਼ਰਾਬ ਜਦੋਂ ਮਿਹਦੇ ਵਿੱਚ ਪਹੁੰਚਦੀ ਹੈ ਤੇ ਉਦੋਂ ਹੀ ਉਸ ਦਾ ਅਸਰ ਸ਼ੁਰੂ ਹੋ ਕੇ ਨਾੜਾਂ ਰਾਹੀਂ ਪੂਰੇ ਸਰੀਰ ਵਿੱਚ ਸਮੇਤ ਦਿਮਾਗ ਪਹੁੰਚਦਾ ਹੈ, ਜੋ ਮਹਿਸੂਸ ਵੀ ਹੁੰਦਾ ਹੈ, ਜਿਸ ਨਾਲ ਦਿਮਾਗ ਸਮੇਤ ਪੂਰਾ ਸਰੀਰ ਸੁੰਨ ਹੋ ਕੇ ਛੋਟਾ-ਮੋਟਾ ਸਰੀਰਕ ਦਰਦ ਜ਼ਰੂਰ ਘਟਦਾ, ਨਾ ਕਿ ਮਾਨਸਿਕ ਦਰਦ। ਸ਼ਰਾਬ ਪੀਤੀ ਤੋਂ ਮੱਛਰ ਤਾਂ ਆਪਣਾ ਕੰਮ ਯਾਨੀ ਸੁਖਾਲਾ ਸਮਝ ਕੇ ਕਰਦਾ ਜ਼ਰੂਰ ਹੈ, ਪਰ ਸ਼ਰਾਬੀ ਨੂੰ ਲੱਗਦਾ ਹੈ ਕਿ ਉਹਨੂੰ ਮੱਛਰ ਨੇ ਕੱਟਿਆ ਹੀ ਨਹੀਂ ਹੈ। ਮੇਰਾ ਪੁੱਤਰ ਜਸਵਿੰਦਰ ਵੀ ਇਸੇ ਗਲਤ ਸੋਚ ਵਿੱਚ ਆ ਕੇ ਸ਼ਰਾਬ ਦਾ ਰੋਗੀ ਬਣ ਕੇ ਕੀਮਤੀ ਜਾਨ ਗਵਾ ਬੈਠਾ ਸੀ। ਸਾਥੀ ਸਾਥਣ ਦਾ ਵਿਛੋੜਾ ਅਸਹਿ ਹੋਣ ਕਰਕੇ ਇਸ ਦੇ ਦਰਦ ਨੂੰ ਘੱਟ ਤਾਂ ਨਹੀਂ ਕੀਤਾ ਜਾ ਸਕਦਾ, ਪਰ ਇਸ ਦਾ ਸਹੀ ਇਲਾਜ ਪਰਮਾਤਮਾ ਦਾ ਭਾਣਾ ਮੰਨਣ ਵਿੱਚ ਜ਼ਿਆਦਾ ਚੰਗਾ ਹੈ। ਵਿਆਹੀ ਹੋਈ ਜੋੜੀ ਦੇ ਦੋਨੋਂ ਮੈਂਬਰ ਵਿਆਹ ਦੇ ਬੰਧਨ ਨੇ ਇਕੱਠੇ ਕੀਤੇ ਤੋਂ ਪਹਿਲੋਂ ਉਹ ਵੱਖ-ਵੱਖ ਤਰੀਕ ਨੂੰ ਜਨਮੇ ਤੇ ਅੰਤ ਵੀ ਇਕੱਠਾ ਨਹੀਂ, ਵੱਖ-ਵੱਖ ਤਰੀਕ ਨੂੰ ਸਵਰਗਵਾਸ ਹੋਣਾ ਨਿਸ਼ਚਿਤ ਹੈ। ਅਸਹਿ ਹੋਣ ਕਰਕੇ ਇਸ ਦੇ ਦਰਦ ਨੂੰ ਘੱਟ ਤਾਂ ਨਹੀਂ ਕੀਤਾ ਜਾ ਸਕਦਾ, ਪਰ ਇਸ ਦਾ ਸਹੀ ਇਲਾਜ ਪਰਮਾਤਮਾ ਦਾ ਭਾਣਾ ਮੰਨਣ ਵਿੱਚ ਜ਼ਿਆਦਾ ਚੰਗਾ ਹੈ। ਵਿਆਹੀ ਹੋਈ ਜੋੜੀ ਦੇ ਦੋਨੋਂ ਮੈਂਬਰ ਵਿਆਹ ਬੰਧਨ ਨੇ ਇਕੱਠੇ ਕੀਤੇ ਤੋਂ ਪਹਿਲਾਂ ਉਹ ਵੱਖ-ਵੱਖ ਤਰੀਕ ਨੂੰ ਜਨਮੇ ਤੇ ਅੰਤ ਵੀ ਇਕੱਠਾ ਨਹੀਂ, ਵੱਖ-ਵੱਖ ਤਰੀਕ ਨੂੰ ਸਵਰਗਵਾਸ ਹੋਣਾ ਨਿਸ਼ਚਿਤ ਹੈ। ਸ਼ਾਇਦ ਹੀ ਕੋਈ ਐਸੀ ਜੋੜੀ ਹੋਵੇ ਜਿਸ ਦਾ ਅੰਤ ਇਕੱਠਾ ਹੋਵੇਗਾ। ਇਸ ਕਰਕੇ ਰੱਬ ਦਾ ਭਾਣਾ ਮਜ਼ਬੂਤ ਇਰਾਦੇ ਨਾਲ ਮੰਨ ਕੇ ਬਚ ਚੁੱਕੇ ਮੈਂਬਰ ਨੂੰ ਆਪਣੇ ਬਾਕੀ ਬਚੇ ਫਰਜ਼ ਪੂਰੇ ਕਰਨੇ ਚਾਹੀਦੇ ਨੇ। ਇਹੀ ਗੁਰਬਾਣੀ ਦਾ ਸਿਧਾਂਤ ਹੈ। ਇਸ ਰਾਹ ਦੇ ਪਾਂਧੀ ਦੀਆਂ ਪੈੜਾਂ ਮਗਰੋਂ ਲੰਬੀ ਮੁੱਦਤ ਤੱਕ ਕਾਇਮ ਰਹਿੰਦੀਆਂ ਹਨ ਤੇ ਲੋਕ ਉਹਨਾਂ ਪੈੜਾਂ ਨੂੰ ਸਲਾਮ ਕਰਦੇ ਹਨ, ਪਰ ਸ਼ਰਾਬ ਰੋਗ ਨਾਲ ਹੋਈ ਮੌਤ ਨੂੰ ਖੁਦਕੁਸ਼ੀ ਦਾ ਨਾਂ ਦਿੱਤਾ ਗਿਆ ਹੈ, ਜਿਸ ਨਾਲ ਘਰ ਤੇ ਜਾਨ ਦੋਨੋਂ ਗਏ, ਪਰ ਮਿਲਿਆ ਕੁਝ ਨਹੀਂ ਹੁੰਦਾ। ਮੇਰਾ ਪੁੱਤਰ ਜਸਵਿੰਦਰ ਭਾਵੇਂ ਅੱਤ ਦਰਜੇ ਦਾ ਸਿਆਣਾ ਇੰਜੀਨੀਅਰ ਤੇ ਵੈਲਡਿੰਗ ਦੇ ਕੰਮ ਦਾ ਮਾਹਰ ਵੀ ਸੀ, ਪਰ ਇਸ ਦੀ ਕਿਸਮਤ ਵਿੱਚ ਮਾਪਿਆਂ ਨੂੰ ਦੁਖੀ ਕਰਨਾ ਸਤਾਉਣਾ ਹੀ ਲਿਖਿਆ ਹੋਇਆ ਸੀ। ਇਸ ਨੇ ਬਾਹਰ ਗ੍ਰੀਸ ਜਾਣ ਦਾ ਮਨ ਉਦੋਂ ਬਣਾਇਆ ਜਦੋਂ ਉਸ ਕੋਲ ਕਿਰਾਇਆ ਵੀ ਨਹੀਂ ਸੀ। ਮੈਂ ਉਸ ਵਾਸਤੇ ਪਹਿਲੋਂ ਨੱਬੇ ਹਜ਼ਾਰ ਫਿਰ ਦਸ ਹਜ਼ਾਰ ਰੁਪਏ ਸਿੱਧਵਾਂ ਤੋਂ ਪਰਨੋਟ ਤੇ ਫੜ ਕੇ ਦਿੱਤੇ ਸਨ। ਉਸ ਦੇ ਕਹਿਣ ਤੇ ਬਾਕੀ ਪੈਸੇ ਪੂਰੇ ਕਰਨ ਵਾਸਤੇ ਬਾਬੇ ਦਾਦੇ ਦੀ ਮੈਨੂੰ ਦਿੱਤੀ ਹੋਈ ਜ਼ਮੀਨ ਭਾਨਾ ਪਿੰਡ ਵਾਲੀ ਪੂਰੀ ਮੋਟਰ ਦਾ ਬਿਆਨਾ ਜਦੋਂ ਹੋ ਗਿਆ ਤਾਂ ਅਗਲੇ ਦਿਨ ਜਸਵਿੰਦਰ ਘਰ ਆ ਗਿਆ ਸੀ ਤੇ ਬਿਆਨੇ ਹੋਏ ਦਾ ਕਰਕੇ ਉਹ ਜ਼ਮੀਨ ਮੈਨੂੰ ਵੇਚਣੀ ਹੀ ਪਈ ਸੀ ਤੇ ਪੈਸੇ ਪੁੱਤਰਾਂ ਨੇ ਆਪਸ ਵਿੱਚ ਵੰਡ ਲਏ ਸਨ। ਇਸ ਤਰ੍ਹਾਂ ਮੇਰੇ ਪੁੱਤਰਾਂ ਨੇ ਪਰਿਵਾਰਕ ਜਾਇਦਾਦ ਘਟਾਈ ਹੈ, ਪਰ ਵਧੀ ਇੱਕ ਕਨਾਲ ਵੀ ਨਹੀਂ ਹੈ। ਮੈਂ ਦਰਦ ਭਰੇ ਦਿਲ ਨਾਲ ਉਸ ਮੋਟਰ ਨੂੰ ਹੁਣ ਦੇਖਣ ਜ਼ਰੂਰ ਜਾਂਦਾ ਹਾਂ ਤੇ ਪਿਤਾ ਬਾਬੇ ਦੀ ਜਾਇਦਾਦ ਦੀ ਯਾਦ ਵਿੱਚ ਕੁਝ ਹੰਝੂ ਉੱਥੇ ਕੇਰ ਕੇ ਆ ਜਾਂਦਾ ਹਾਂ। ਬਲਵੰਤ ਕੌਰ ਉੱਨੀ ਸੌ ਅੱਸੀ ਪਚਾਸੀ ਵਿੱਚ ਮੈਨੂੰ ਕਹਿੰਦੀ ਹੁੰਦੀ ਸੀ ਕਿ ਆਪਾਂ ਥੋੜ੍ਹੀ ਥੋੜ੍ਹੀ ਜ਼ਮੀਨ ਵੇਚ ਕੇ ਖਰਚ ਪੱਖੋਂ ਹੱਥ ਸੌਖਾ ਰੱਖੀਏ। ਮੈਂ ਕਹਿ ਦਿੰਦਾ ਹੁੰਦਾ ਸੀ, ਜ਼ਮੀਨ ਜੱਟਾਂ ਦੀ ਮਾਂ ਹੁੰਦੀ ਹੈ ਜੋ ਰੋਜ਼ਗਾਰ ਤੇ ਰੋਟੀ ਦਿੰਦੀ ਹੁੰਦੀ ਹੈ। ਮੈਂ ਆਪਣੇ ਭਰਾਵਾਂ ਨਾਲੋਂ ਕੰਮ ਵੀ ਜ਼ਿਆਦਾ ਕਰਦਾ, ਮੇਰੀ ਫਸਲ ਵੀ ਜ਼ਿਆਦਾ ਹੁੰਦੀ ਹੈ ਤੇ ਪੈਸੇ ਵੀ ਵੱਧ ਵੱਟ ਹੁੰਦੇ ਹਨ। ਵਾਧੂ ਪਸ਼ੂ ਵੀ ਵੇਚਦਾ ਤੇ ਦਰਖਤ ਵੀ ਵੇਚਦਾ ਤੇ ਪੈਨਸ਼ਨ ਵੀ ਲੈਂਦਾ ਤੇ ਸਾਰੇ ਪੈਸੇ ਤੇਰੇ ਹੱਥ ਉੱਪਰ ਰੱਖਦਾ। ਤੇਰਾ ਹੱਥ ਫਿਰ ਵੀ ਪਤਾ ਨਹੀਂ ਜਰਾਣੀਆਂ ਤੋਂ ਜ਼ਿਆਦਾ ਕਿਉਂ ਤੰਗ ਰਹਿੰਦਾ। ਫਿਰ ਮੈਂ ਸੋਚਦਾ ਹੁੰਦਾ ਸੀ ਕਿ ਇਵੇਂ ਲੱਗਦਾ ਜਿਵੇਂ ਇਹ ਘਰ ਦਾ ਭੱਠਾ ਬਿਠਾਉਣ ਵਾਸਤੇ ਬਲਵੰਤ ਕੌਰ ਇਸ ਪਰਿਵਾਰ ਵਿੱਚ ਆਈ ਹੋਵੇ।
ਬਲਵੰਤ ਕੌਰ ਹੀ ਮੈਨੂੰ ਪੁੱਛੇ ਬਗੈਰ ਆਪਣੇ ਭਰਾ ਬਿੱਕਰ ਸਿੰਘ ਨੂੰ ਜ਼ਮੀਨ ਦੇ ਗਾਹਕ ਲੱਭ ਕੇ ਭੇਜਣ ਵਾਸਤੇ ਕਹਿੰਦੀ ਰਹੀ ਸੀ। ਤਦ ਬਿੱਕਰ ਹੀ ਨਵੇਂ-ਨਵੇਂ ਗਾਹਕ ਲੱਭ ਕੇ ਭੇਜਦਾ ਰਿਹਾ ਸੀ, ਜਿਨ੍ਹਾਂ ਨੇ ਮੈਨੂੰ ਨਹੀਂ ਸਗੋਂ ਬਲਵੀਰ ਨੂੰ ਸਾਈ ਆਦਿ ਵਾਲੇ ਸਕੂਲ ਵਿੱਚ ਫੜਾਈ, ਜੋ ਮੈਨੂੰ ਪ੍ਰਵਾਨ ਕਰਨੀ ਪਈ ਸੀ, ਤਾਂ ਹੀ ਇਹ ਜ਼ਮੀਨ ਵਿਕੀ ਸੀ। ਇਸ ਕਰਕੇ ਇਸ ਪੂਰੀ ਗਲਤ ਕਾਰਵਾਈ ਦੇ ਜ਼ਿੰਮੇਵਾਰ ਬਲਵੰਤ ਕੌਰ ਤੇ ਉਸ ਦਾ ਭਰਾ ਬਿੱਕਰ ਸਿੰਘ ਦੋਨੋਂ ਹੀ ਕਸੂਰਵਾਰ ਬਣੇ ਸੀ। ਬਾਕੀ ਤੀਜੇ ਅਧਿਆਇ ਵਿੱਚ।